ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਮੱਕੇ ਗਏ ਨੇ ਤੇ ਕਾਬਾ ਤੀਰਥ ਹੈ ਮੱਕੇ ਦੇ ਅੰਦਰ, ਕਾਬੇ ਵੱਲ ਆਪ ਜੀ ਨੇ ਚਰਨ ਪਸਾਰਿਆ ਤੇ ਜੀਵਨ ਕਾਜੀ ਜਿਹੜਾ ਸੀ ਨਾ, ਉਹ ਭਾਈ ਗੁਰਦਾਸ ਜੀ ਦਾ ਜਿਹੜਾ ਬਚਨ ਹੁੰਦਾ, ਟੰਗੋਂ ਪਕੜ ਘਸੀਟਿਆ। ਆਪਾਂ ਘਸੀਟਨੇ ਪਿਆਰ ਨਾਲ ਥੋੜ੍ਹਾ, ਗੁੱਸੇ ਨਾਲ ਘਸੀਟਨੇ ਆ ਨਾ। ਉਧਰ ਕਿੰਨਾ ਕ੍ਰੋਧ ਸੀ ਜੀਵਨ ਕਾਜੀ ਦੇ ਅੰਦਰ, ਪਰ ਕਿਤੇ ਨਹੀਂ ਬਚਨ ਆਉਂਦਾ ਕਿ ਮੇਰੇ ਗੁਰੂ ਨਾਨਕ ਸਾਹਿਬ ਜੀ ਉਹਦੇ ਨਾਲ ਰੁੱਖੇ ਬੋਲੇ ਹੋਣ। ਨਹੀਂ ਨਹੀਂ, ਸਦਾ ਹੀ ਮਿੱਠ ਬੋਲ ਰਹੇ ਪਿਆਰੇ, ਸਦਾ ਹੀ। ਧੰਨ ਸਤਿਗੁਰੂ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਭਾਗ ਲਾ ਰਹੇ ਨੇ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦੇ ਭਾਈ ਦਾਤੂ ਜੀ, ਭਾਈ ਦਾਸੂ ਜੀ, ਉਹਨਾਂ ਦੇ ਅੰਦਰ ਬੜੀ ਈਰਖਾ ਹੈ, ਗੁਰਿਆਈ ਸਾਨੂੰ ਕਿਉਂ ਨਹੀਂ ਮਿਲੀ। ਜਿਸ ਦੇ ਅੰਦਰ ਈਰਖਾ ਹੋਏਗੀ, ਈਰਖਾ ਦੇ ਵਸ ਉਹ ਨਿੰਦਿਆ ਕਰਦਾ ਹੈ। ਤਾਂ ਭਾਈ ਦਾਤੂ ਜੀ ਇੱਕ ਦਿਨ ਆਏ ਗੋਇੰਦਵਾਲ ਸਾਹਿਬ, ਸੱਚੇ ਪਾਤਸ਼ਾਹ ਸੰਗਤਾਂ ਸੁਸ਼ੋਭਿਤ ਨੇ, ਬੈਠੇ ਨੇ ਤੇ ਸਾਹਿਬ ਦੀ ਵੱਖੀ ਵਿੱਚ ਲੱਤ ਮਾਰੀ ਹੈ ਇਸਨੇ, ਭਾਈ ਦਾਤੂ ਨੇ। ਫਿਰ ਸੰਗਤ ਦੇ ਵਿੱਚ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕੀ ਕਹਿੰਦੇ ਐ? ਕਹਿੰਦੇ ਸਾਡਾ ਸਰੀਰ ਬਿਰਧ ਹੈ, ਹੱਡੀਆਂ ਦੀ ਮੁੱਠ ਹੈ, ਤੇ ਤੁਹਾਡਾ ਚਰਨ ਬੜਾ ਕੋਲ ਹੈ, ਕਿਤੇ ਤੁਹਾਨੂੰ ਸੱਟ ਤੇ ਨਹੀਂ ਲੱਗੀ? ਸਾਡੀ ਹੱਡੀ ਭਾਵ ਸਰੀਰ ਹੱਡੀਆਂ ਦੀ ਮੁੱਠ ਹੈ, ਬਿਰਧ, ਤੁਹਾਨੂੰ ਚੁੱਭਿਆ ਦੇਖੋ। ਪਰ ਉਹ ਨਹੀਂ ਸਮਝਿਆ, ਕਹਿੰਦਾ ਇੱਥੋਂ ਚਲੇ ਜਾਓ। ਸ਼ਾਇਦ ਫਿਰ ਬਸਰ ਕੇ ਨਗਰ ਆ ਗਏ ਸਨ, ਫਿਰ ਵਾਪਸ ਗਏ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸ਼ਾਂਤ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਵੱਡੇ ਭਰਾਤਾ ਭਾਈ ਪ੍ਰਿਥਵੀਆ, ਉਸਦੇ ਘਰੋਂ ਬੀਬੀ ਕਰਮੋ, ਜਦ ਅਸੀਂ ਇਤਿਹਾਸ ਪੜ੍ਹਨੇ ਹਾਂ, ਕੀ ਕੁਛ ਬੋਲਦੇ, ਕੀ ਕੁਛ ਕਰਦੇ, ਹਰ ਅਟੈਕ ਪੰਚਮ ਪਾਤਸ਼ਾਹ ਤੇ, ਛੇਵਾਂ ਪਾ ਛੇਵੇਂ ਪਾਤਸ਼ਾਹ ਤੇ ਉਹਨਾਂ ਨੇ ਕੀਤਾ, ਪਰ ਮੇਰੇ ਸਾਹਿਬ ਸਦਾ ਹੀ ਪਿਆਰ ਨਾਲ ਬੋਲਦੇ।
ਇੱਥੋਂ ਤੱਕ ਕਿ ਪੰਚਮ ਪਾਤਸ਼ਾਹ ਤੱਤੀ ਲੋਅ ਤੇ ਬੈਠੇ ਨੇ। ਦੇਖੋ, ਫੜ ਫੜ ਕਰਕੇ ਅੱਗ ਥੱਲੇ ਮੱਚ ਰਹੀ ਹੈ। ਗਰਮ ਰੇਤ ਦੇ ਕੜਛੇ ਸੱਚੇ ਪਾਤਸ਼ਾਹ ਜੀ ਦੇ ਸੀਸ ਵਿੱਚ ਪਾਏ ਜਾ ਰਹੇ ਨੇ। ਤੇ ਉਸ ਵੇਲੇ ਵੀ ਕੀ ਉਚਾਰਨ ਹੋ ਰਿਹਾ? ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਧੰਨ ਸਤਿਗੁਰੂ। ਤੇ ਫਿਰ ਪੰਚਮ ਪਾਤਸ਼ਾਹ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਰੂਪ ਧਾਰਨ ਕੀਤਾ, ਭਾਵ ਆਪਣਾ ਨਾਮ ਗੁਰੂ ਹਰਗੋਬਿੰਦ ਸਾਹਿਬ ਰਖਾਇਆ। ਸੋ ਸਾਹਿਬ ਸਦਾ ਹੀ ਮਿੱਠ ਬੋਲੜੇ, ਉਹਦੇ ਪਿਆਰੇ ਸਦਾ ਹੀ ਮਿੱਠ ਬੋਲੜੇ।